ਫਿਲੌਰ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਵੱਲੋਂ ਪਾਣੀਆਂ ਦੀ ਵੰਡ ਵਰਗੇ ਗੰਭੀਰ ਮਸਲੇ ਤੇ ਸੈਮੀਨਾਰ ਪਾਣੀਆਂ ਦੀ ਦਾਸਤਾਨ ਦਿਨ ਐਤਵਾਰ ਮਿਤੀ 18 ਮਈ ਫਿਲੌਰ ਵਿਖੇ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ। ਇਹ ਸੈਮੀਨਾਰ ਕਰਤਾਰ ਸਿੰਘ ਸਰਾਭਾ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ। ਇਸ ਸੈਮੀਨਾਰ ਕਾਰਵਾਈ ਮੰਚ ਦੇ ਸਕੱਤਰ ਪਰਸ਼ੋਤਮ ਫਿਲੌਰ ਨੇ ਚਲਾਈ ਤੇ ਜੀ ਆਇਆਂ ਮੰਚ ਦੇ ਆਗੂ ਬਿਹਾਰੀ ਲਾਲ ਨੇ ਕਿਹਾ। ਇਸ ਮੌਕੇ ਦਰਿਆਈ ਪਾਣੀਆਂ ਦੀ ਵੰਡ ਅਤੇ ਇਸ ਤੇ ਹੋ ਰਹੀ ਰਾਜਨੀਤੀ ਤੇ ਮੁੱਖ ਬੁਲਾਰੇ ਤੇ ਉੱਘੇ ਪੱਤਰਕਾਰ ਹਮੀਰ ਸਿੰਘ ਵੱਲੋਂ ਆਪਣੇ ਵਿਚਾਰ ਪ੍ਰਗਟ ਕੀਤੇ ਗਏ। ਇਸ ਮੌਕੇ ਉਹਨਾਂ ਦਰਿਆਈ ਪਾਣੀਆਂ ਦੀ ਵੰਡ ਦੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਕਿਹਾ ਕਿ ਕੇਂਦਰ ਅਤੇ ਮਾਣਯੋਗ ਸੁਪਰੀਮ ਕੋਰਟ ਪਾਣੀ ਦੀ ਵੰਡ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ ਪਾਣੀ ਉੱਪਰ ਮਾਲਕੀ ਤੈਅ ਕੀਤੇ ਬਿਨਾਂ ਪਾਣੀ ਦੀ ਵੰਡ ਤਰਕਮਈ ਨਹੀਂ ਹੋ ਸਕਦੀ। ਉਹਨਾਂ ਕਿਹਾ ਕਿ ਪਾਣੀ ਦੀ ਵੰਡ ਰਿਪੇਰੀਅਨ ਕਾਨੂੰਨ ਮੁਤਾਬਿਕ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅਜੋਕੀ ਪਾਣੀ ਵੰਡ ਦਾ ਮਸਲਾ ਸੁਲਝਾਉਣ ਦੀ ਲੋੜ ਹੈ, ਪਰ ਕੇਂਦਰ ਸਰਕਾਰ ਇਸ ਨੂੰ ਜਾਣ-ਬੁੱਝ ਕੇ ਉਲਝਾ ਰਹੀ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਤਾਂ ਰਾਜੀਵ ਲੌਂਗੋਵਾਲ ਸਮਝੌਤੇ ਤਹਿਤ ਬਾਕੀ ਸੂਬੇ ਪਾਣੀ ਦੀ ਵੰਡ ਮਾਲਕੀ ਤੇ ਆਪਣਾ ਹੱਕ ਜਤਾ ਰਹੇ ਹਨ, ਪਰ ਪੰਜਾਬੀ ਬੋਲਦੇ ਇਲਾਕੇ ਅਤੇ ਚੰਡੀਗੜ੍ਹ ਪੰਜਾਬ ਨੂੰ ਦੇਣ ਤੋਂ ਮੁਨਕਰ ਹੋ ਜਾਂਦੇ ਹਨ। ਉਹਨਾਂ ਕਿਹਾ ਕਿ ਪੰਜਾਬ ਦੇ ਹਾਕਮਾਂ ਅਤੇ ਰਾਜਨੀਤਿਕ ਪਾਰਟੀਆਂ ਨੇ ਕਦੇ ਵੀ ਪਾਣੀ ਦੇ ਮਸਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਹੀ ਜਥੇਬੰਦ ਹੋ ਕੇ ਪਾਣੀ ਬਚਾਉਣ ਦੀ ਲੜਾਈ ਆਪ ਹੀ ਲੜਨੀ ਪੈਣੀ ਹੈ। ਉਹਨਾਂ ਕਿਹਾ ਕਿ ਅਜੋਕੇ ਹਾਕਮ ਵੀ ਪਹਿਲੇ ਹਾਕਮਾਂ ਵਾਂਗ ਫਰਜ਼ੀ ਜਿਹੀ ਲੜਾਈ ਲੜ ਰਹੇ ਹਨ, ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਮਸਲਾ ਹੋਰ ਗੰਭੀਰ ਹੋ ਜਾਵੇਗਾ। ਇਸ ਮੌਕੇ ਉਹਨਾਂ ਦੇ ਭਾਸ਼ਣ ਦੌਰਾਨ ਬਹੁਤ ਸਾਰੇ ਲੋਕਾਂ ਨੇ ਵੱਖ-ਵੱਖ ਸਵਾਲ ਕੀਤੇ, ਜਿਨ੍ਹਾਂ ਦਾ ਜਵਾਬ ਉਹਨਾਂ ਬੜੇ ਤਰਕਮਈ ਤਰੀਕੇ ਨਾਲ ਦਿੱਤਾ। ਲੋਕ ਇਨਸਾਫ਼ ਮੰਚ ਵੱਲੋਂ ਕਰਵਾਏ ਸੈਮੀਨਾਰ ਵਿੱਚ ਇਲਾਕੇ ਦੇ ਲੋਕਾਂ ਵੱਲੋਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਗੌਰਮਿੰਟ ਟੀਚਰਜ਼ ਯੂਨੀਅਨ ਪੰਜਾਬ ਦੇ ਆਗੂ ਕਰਨੈਲ ਫਿਲੌਰ, ਅਜੀਤ ਸਮੂਹ ਤੋਂ ਸਤਿੰਦਰ ਸ਼ਰਮਾ, ਲੋਕ ਇਨਸਾਫ਼ ਦੇ ਆਗੂ ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਡਾਕਟਰ ਅਸ਼ੋਕ ਕੁਮਾਰ, ਅਮਰਜੀਤ ਲਾਡੀ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਜਸਵੰਤ ਬੋਧ, ਕਿਰਤੀ ਕਿਸਾਨ ਯੂਨੀਅਨ ਦੇ ਸੰਤੋਖ ਸਿੰਘ ਸੰਧੂ, ਅਵਤਾਰ ਸਿੰਘ ਸੰਧੂ, ਸਰਬਜੀਤ ਸਿੰਘ ਪੰਨੂ, ਸੁਰਿੰਦਰ ਸਿੰਘ ਕੰਦੋਲਾ, ਪੇਂਡੂ ਮਜ਼ਦੂਰ ਯੂਨੀਅਨ ਤੋਂ ਹੰਸ ਰਾਜ ਪਾਬਮਾ, ਰਮੇਸ਼ ਕੁਮਾਰ, ਨੌਜਵਾਨ ਭਾਰਤ ਸਭਾ ਦੇ ਤੇਜਵੀਰ ਸਿੰਘ, ਬਲਕਾਰ ਸਿੰਘ, ਜਗਜੀਵਨ ਸਿੰਘ, ਦੁਆਬਾ ਕਿਸਾਨ ਯੂਨੀਅਨ ਤੋਂ ਤਰਸੇਮ ਸਿੰਘ, ਤੇਜਾ ਸਿੰਘ, ਅਧਿਆਪਕ ਆਗੂ ਸੁਰਿੰਦਰ ਪੁਆਰੀ ਤੋਂ ਬਿਨਾਂ ਸੁਰਿੰਦਰ ਮਲਾ, ਪੱਤਰਕਾਰ ਸੁਰਜੀਤ ਬਰਨਾਲਾ, ਪ੍ਰਭਪਾਲ, ਨਿਰਮਲ, ਇੰਦਰਜੀਤ, ਸੰਦੀਪ ਗੰਨਾ ਪਿੰਡ, ਸੁਨੀਲ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਰਿੱਕੀ ਮੀਆਂਵਾਲ, ਕੁਲਦੀਪ ਸਿੰਘ, ਬਿਹਾਰੀ ਲਾਲ ਛਿੰਜੀ, ਮੁਨੀਸ਼ ਕੁਮਾਰ, ਸ਼ਿੰਦਰਪਾਲ, ਸ਼ੀਤਲ ਰਾਮ ਬੰਗਾਨ, ਨਿਰਮਲ ਗੁਰਰਾ, ਗੁਰਦਾਵਰ ਸਿੰਘ ਮਸਾਣੀ, ਬਖਸ਼ੀ ਰਾਮ ਕੰਗ, ਜਸਵਿੰਦਰ ਦਾਰਾਪੁਰ, ਭਗਵਾਨ ਦਾਸ, ਰਾਜਵਿੰਦਰ ਸਿੰਘ, ਜਸਵੀਰ ਚੁੰਬਰ, ਸੰਦੀਪ ਕੁਮਾਰ ਰਜੋਵਾਲ, ਬਿਹਾਰੀ ਲਾਲ ਔਜਲਾ, ਸਤਪਾਲ ਸਾਪੁਰ, ਸਰਬਜੀਤ ਢੇਸੀ, ਦੀਪਕ ਰਵਿਦਾਸਪੁਰਾ, ਸਾਬ ਜਗਤਪੁਰ, ਗੁਰਵਿੰਦਰ ਸਿੰਘ, ਅਰਸ਼ਪ੍ਰੀਤ, ਸੁਨੀਤਾ ਫਿਲੌਰ, ਅੰਜੂ ਵਿਰਦੀ, ਸਮਰੀਤ, ਮਨੀਸ਼ਾ, ਸ਼ਰਨਜੀਤ ਕੌਰ ਆਦਿ ਹਾਜ਼ਰ ਰਹੇ। ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਦੇ ਆਗੂ, ਮੈਂਬਰ ਸਾਹਿਬਾਨ ਤੇ ਬਹੁਤ ਸਾਰੇ ਇਲਾਕੇ ਭਰ ਦੇ ਵਿੱਚੋਂ ਆਏ ਦੋਸਤੋ, ਅਸਲ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ ਕਿ ਅਸੀਂ ਤਾਕਤ ਦਾ ਮੁਜ਼ਾਹਰਾ, ਇਕੱਠ ਸਭ ਕੁਝ ਕਰਦੇ ਹਾਂ ਬਹੁਤ ਵਾਰ, ਪਰ ਬੈਠ ਕੇ ਚੀਜ਼ਾਂ ਨੂੰ ਸਮਝਣ ਤੇ ਘੱਟ ਟਾਈਮ ਲਾਉਂਦੇ ਹਾਂ ਤੇ ਸਮਝ ਇੱਕ ਜਿਹੜਾ ਸੰਵਾਦ ਹੁੰਦਾ ਆਪਸੀ ਆਦਾਨ ਪ੍ਰਦਾਨ ਵਿਚਾਰਾਂ ਦਾ, ਉਹ ਤੇ ਘੱਟ ਟਾਈਮ ਲੱਗਦਾ, ਜਿਹਦੇ ਕਰਕੇ ਫਿਰ ਜ਼ੋਰ ਜ਼ਿਆਦਾ ਲੱਗੀ ਜਾਂਦਾ ਦੂਜੇ ਪਾਸੇ ਤੇ ਸਮਝਣ ਤੋਂ ਬਿਨਾਂ ਜੇਕਰ ਗੱਲ ਕਰੀਏ। ਬਿਲਕੁਲ ਜਿਵੇਂ ਗੱਲ ਹੋ ਚੁੱਕੀ ਹੈ ਕਿ ਇਹਦੇ ਪਾਣੀ ਦੇ
ਕਿਉਂਕਿ ਪਾਣੀਆਂ ਦਾ ਮੁੱਦਾ ਬੇਹੱਦ ਜ਼ਿਆਦਾ ਨਾਜ਼ੁਕ ਹੈ, ਲੋਕਾਂ ਦੀ ਹੋਂਦ ਦਾ ਸਵਾਲ ਹੈ। ਇਹਦੇ ਤਿੰਨ ਮੇਜਰ ਐਸਪੈਕਟ ਨੇ। ਇੱਕ ਤਾਂ ਪਾਣੀ ਗੰਧਲਾ ਹੋ ਰਿਹਾ ਜਿਹੜਾ ਪ੍ਰਦੂਸ਼ਿਤ ਕੀਤਾ ਜਾ ਰਿਹਾ, ਜਿਹਦੇ ਨਾਲ ਰੋਗ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਕੈਂਸਰ, ਕਾਲਾ ਪੀਲੀਆ ਘਰ ਘਰ ਪੈਰ ਪਸਾਰ ਰਹੇ ਨੇ। ਤਾਂ ਬੁੱਢੇ ਨਾਲੇ ਦੇ ਸਵਾਲ ਨੇ, ਕਿੰਨੇ ਜਗ੍ਹਾ ਪੰਜਾਬ ਦੇ ਵਿੱਚ ਧਰਨੇ ਇਸ ਜਗ੍ਹਾ ਲੱਗੇ ਹੋਏ ਨੇ ਕਿ ਹੇਠਾਂ ਪਾਣੀ ਪਈ ਜਾਂਦਾ, ਉਹ ਪ੍ਰਦੂਸ਼ਿਤ ਹੁੰਦਾ ਜਾਂ ਦਰਿਆ ਦੇ ਵਿੱਚ ਪਾ ਦਿੱਤਾ ਜਾਂਦਾ, ਜਿਹੜਾ ਵੀ ਪਾਣੀ ਇੰਡਸਟਰੀ ਦਾ ਹੋਵੇ ਜਾਂ ਮਿਊਨਿਸਪਲ ਵੇਸਟ ਹੋਵੇ, ਜਿੰਨਾ ਵੀ ਹੈ। ਦੂਸਰਾ ਸਵਾਲ ਇਹ ਹੈ ਕਿ ਦਰਿਆਈ ਪਾਣੀਆਂ ਦਾ ਜਿਹੜਾ ਮਾਮਲਾ ਚੱਲਦਾ ਲਗਾਤਾਰ, ਉਹਦੀ ਵੰਡ ਦੇ ਮਾਮਲੇ 'ਚ ਪੰਜਾਬ ਨਾਲ ਜੋ ਧੱਕਾ ਤੇ ਵਿਤਕਰਾ ਹੋਇਆ, ਉਹ ਪਾਣੀ ਨਾ ਮਿਲਣ ਦੇ ਕਰਕੇ ਜਿਹੜਾ ਅੰਡਰਗਰਾਉਂਡ ਪਾਣੀ ਹੈ ਸਾਡਾ, 14.5 ਲੱਖ ਬੋਰ ਚੱਲਦਾ ਹੈ, ਉਹ ਹੁਣ ਉਸ ਪੜਾਅ ਤੇ ਪਹੁੰਚ ਗਿਆ ਹੈ। ਦੋ ਪੱਤਣ ਅਸੀਂ ਖਾਲੀ ਕਰ ਲਏ ਨੇ, ਮੁਕਾ ਲਏ ਨੇ। ਤੀਜੇ ਪੱਤਣ ਦੇ ਵਿੱਚ ਪਾਣੀ ਕਈ ਜਗ੍ਹਾ ਹੈਗਾ ਵੀ ਹੈ, ਕਈ ਜਗ੍ਹਾ ਨਹੀਂ ਵੀ ਹੈਗਾ, ਤੇ ਇੰਨੇ ਡੂੰਘੇ ਬੋਰ ਕਰਨੇ ਜਾਂ ਪਾਣੀ ਕੱਢਣਾ, ਨਾ ਕੇਵਲ ਉਹਦੀ ਲਾਗਤ ਬਹੁਤ ਜ਼ਿਆਦਾ ਹੈ, ਦੂਜਾ ਉਹ ਕਿੰਨਾ ਕੁ ਜ਼ਿਆਦਾ ਸਵੱਛ ਹੋਏਗਾ ਅਜੇ ਤੱਕ ਇਹ ਵੀ ਨਹੀਂ ਪਤਾ। ਇਸੇ ਲਈ ਜਿਹੜੀ ਇੱਕ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਆਈ ਹੈ, ਜਿਹੜੀ ਪਾਰਲੀਮੈਂਟ ਦੇ ਵਿੱਚ ਸ਼ੇਅਰ ਕੀਤੀ ਗਈ ਹੈ, ਕਿ ਪੰਜਾਬ ਦੇ ਵੱਡੀ ਗਿਣਤੀ 'ਚ ਬਲਾਕਾਂ ਦੇ ਵਿੱਚੋਂ ਕੋਈ ਬਲਾਕ ਇਹੋ ਜਿਹਾ ਨਹੀਂ ਰਿਹਾ ਜਿਹਦਾ ਧਰਤੀ ਦਾ ਹੇਠਲਾ ਪਾਣੀ ਪੀਣ ਯੋਗ ਨਹੀਂ ਬਚਿਆ। ਮਤਲਬ ਮੁੱਕ ਵੀ ਗਿਆ ਤੇ ਪੀਣ ਯੋਗ ਵੀ ਨਹੀਂ ਬਚਿਆ, ਤਾਂ ਪੰਜਾਬ ਨੇ ਜਿਉਣਾ ਕਿਵੇਂ ਹੈ, ਤਾਂ ਰਹਿਣਾ ਕਿਵੇਂ ਹੈ? ਇਸ ਕਰਕੇ ਇਹਦਾ ਮਹੱਤਵ ਹੋਰ ਕਿਸੇ ਵੀ ਸਮੇਂ ਨਾਲੋਂ ਅੱਜ ਬਾਕੀ ਦੀਆਂ ਕਿਸੇ ਚੀਜ਼ਾਂ ਨਾਲੋਂ ਜ਼ਿਆਦਾ ਸੀ। ਔਰ ਇਹ ਵਧਾਈ ਦੇ ਪਾਤਰ ਨੇ ਜਿਹੜੇ ਆਰਗੇਨਾਈਜ਼ਰ ਨੇ ਕਿ ਉਹਨਾਂ ਤੇ ਇੱਕ ਬੈਠ ਕੇ ਇੱਕ ਸੰਵਾਦ ਹੋਇਆ, ਸਮਝਣ ਸਮਝਾਉਣ ਦਾ ਇੱਕ ਤਰੀਕਾ ਸੀ ਔਰ ਪੰਜਾਬ ਭਰ ਦੇ ਵਿੱਚ ਇਹੋ ਜਿਹੀ ਗੱਲ ਹੋਣੀ ਚਾਹੀਦੀ ਹੈ ਤਾਂ ਕਿ ਲੋਕ ਸਮਝ ਕੇ ਪੰਜਾਬ ਨੂੰ ਬਚਾਉਣ ਦੇ ਲਈ ਆਪ ਵੀ ਉਪਰਾਲੇ ਕਰਨ। ਜਿਹੜਾ ਸਰਕਾਰਾਂ ਦੀ ਗੱਲ ਖਿਲਾਫ ਕੋਈ ਐਜੀਟੇਸ਼ਨ ਜਾਂ ਜਿਹੜੀਆਂ ਗੱਲਾਂ ਕੀਤੀਆਂ ਨੇ, ਜਿਵੇਂ ਸਰਕਾਰ ਨੇ ਹੁਣੇ ਇੱਕ ਐਕਟ ਪਾਸ ਕੀਤਾ ਹੈ ਨਵੰਬਰ 24 ਚ, ਸਾਡੇ ਵਾਲਿਆਂ ਨੇ ਤਾਂ ਮਾਰਚ 25 ਦੇ ਵਿੱਚ ਹੀ ਉਹਨੂੰ ਸਹਿਮਤੀ ਦਿੱਤੀ ਹੈ। ਉਹ ਕੀ ਹੈ ਕਿ ਹੁਣ ਅੱਗੇ ਤੋਂ ਕਿਸੇ ਵੀ ਬੰਦੇ ਨੂੰ, ਪਾਣੀ ਪ੍ਰਦੂਸ਼ਿਤ ਕਰਨ ਵਾਲੇ ਨੂੰ ਮਤਲਬ ਪਰਚਾ ਦਰਜ ਨਹੀਂ ਹੋ ਸਕੇਗਾ, ਕ੍ਰਿਮੀਨਲ ਨਹੀਂ ਮੰਨਿਆ ਜਾਊਗਾ, ਅਪਰਾਧੀ ਨਹੀਂ ਮੰਨਿਆ ਜਾਊਗਾ। ਬਸ ਥੋੜਾ ਜੁਰਮਾਨਾ ਰੱਖਤਾ, ਓਨੇ ਨਾਲ ਕੰਮ ਚੱਲ ਜਾਊਗਾ। ਤਾਂ ਜਿਹੜੇ ਬੰਦੇ 1974 ਦੇ ਐਕਟ ਦੇ ਤਹਿਤ 6 ਸਾਲ ਤੱਕ ਸਜ਼ਾ ਸੀ ਜਿਹਦੇ 'ਚ, ਜੇ ਉਹਦੇ ਰਹਿੰਦੇ ਵੀ ਨਹੀਂ ਸੀ ਹਟਦੇ, ਤਾਂ ਹੁਣ ਤਾਂ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇਤੀ ਹੈ। ਜੇ ਸਰਕਾਰਾਂ ਹੀ ਮਿਲ ਕੇ ਖੁੱਲ੍ਹੀ ਛੁੱਟੀ ਦੇਣ ਲੱਗ ਜਾਣਗੀਆਂ, ਤਾਂ ਫਿਰ ਕੌਣ ਵਾਲੀ ਵਾਰਸ ਹੋਏਗਾ ਪੰਜਾਬ ਦਾ ਇਸ ਮਾਮਲੇ ਦੇ ਵਿੱਚ? ਤਾਂ ਸਿੱਧਾ ਜਿਹਾ ਗੱਲ ਹੈ ਕਿ ਲੋਕ ਸਮਝਦਾਰ ਹੋਣਗੇ, ਲੋਕ ਮੁੱਦੇ ਨੂੰ ਸਮਝਣਗੇ, ਤਾਂ ਉਹਨਾਂ ਤੋਂ ਬਿਨਾਂ ਹੁਣ ਕਿਸੇ ਨੇ ਮੁੱਦਾ ਉਸ ਲੈਵਲ ਤੇ ਉਠਾਉਣਾ ਨਹੀਂ।
ਸਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਮੈਸੇਜ ਇਹੀ ਹੈ ਕਿ ਇਹ ਜਿਹੜਾ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ, ਇਹਨੂੰ ਗੰਭੀਰਤਾ ਨਾਲ ਸਮਝਣਾ। ਪਿੰਡ ਪਿੰਡ, ਸ਼ਹਿਰ ਸ਼ਹਿਰ, ਜਿੱਥੇ ਕਿਤੇ ਵੀ ਲੋਕ ਵਸਦੇ ਨੇ, ਆਪੋ ਆਪਣੇ ਗਲੀ ਮੁਹੱਲਿਆਂ ਦੇ ਵਿੱਚ ਚਰਚਾ ਛੇੜਨ, ਚਰਚਾ ਕਰਕੇ ਇੱਕ ਓਪੀਨੀਅਨ ਬਣਾਉਣ, ਵਿਚਾਰ ਬਣਾਉਣ ਤੇ ਫਿਰ ਜਥੇਬੰਦਕ ਰੂਪ ਦੇ ਵਿੱਚ ਸਰਕਾਰਾਂ ਨੂੰ ਮਜਬੂਰ ਵੀ ਕਰਨ ਕਿ ਜਿਹੜੇ ਗਲਤ ਕਾਨੂੰਨ ਤੇ ਗਲਤ ਢੰਗ ਤਰੀਕੇ ਨੇ, ਉਹਨਾਂ ਨੂੰ ਬਦਲੋ ਤੇ ਸਮਾਜ 'ਚ ਇੱਕ ਜਾਗਰੂਕਤਾ ਵੀ ਆਵੇ ਕਿ ਉਹ ਪਾਣੀ ਕਿਵੇਂ ਬਚਾ ਸਕਦੇ ਨੇ, ਕਿਵੇਂ ਸਵੱਛ ਰੱਖ ਸਕਦੇ ਨੇ। ਆਪਣਾ ਜਿੰਨੀ ਕੁ ਜ਼ਿੰਮੇਵਾਰੀ ਹੈ, ਉਹ ਸਮਾਜ ਵੀ ਨਿਭਾਵੇ।